Hello and welcome to guys, ਕਿਵੇਂ ਹੋ ਸਾਰੇ? I hope ਤੁਸੀਂ ਠੀਕ ਹੋਵੋਗੇ। ਮੈਂ ਵੀ ਠੀਕ ਹਾਂ ਤੇ ਸਾਡਾ ਅਰਸ਼ ਵੀ ਠੀਕ ਹੈ।
ਅੰਬ ਦਾ ਦਰਖਤ ਕਿੱਡਾ ਵੱਡਾ ਆ, ਦੇਖ ਲਓ। ਆਹ ਦੇਖੋ।
ਮੁੱਢ ਕਿੰਨਾ ਤਕੜਾ।
ਮੁੱਢ ਦੇਖੋ ਕਿੱਡਾ ਤਗੜਾ। ਦੇਖੋ ਜੀ, ਮੁੱਢ ਦੇਖੋ ਕਿੱਡਾ ਤਗੜਾ। ਆਹ ਦੇਖੋ ਜੀ, ਖੁੱਡ ਪਤਾ ਨਹੀਂ ਕਿੰਦੀ ਆ। ਉਹ ਥੋੜਾ ਛੋਟਾ ਆ, ਉਹ ਦੇਖੋ ਜੀ, ਉਹ ਥੋੜਾ ਛੋਟਾ ਆ, ਆਹ ਤਾਂ ਬਹੁਤ ਵੱਡਾ।
ਦਰਸ਼, ਚੱਲੀਏ ਫਿਰ?
ਚਲੋ।
ਚੱਲ ਆ ਜਾ।
ਜਾਂਦੇ ਫਿਰ ਪਿੰਡ ਦੇ ਵਿੱਚੋਂ ਦੀ ਮਿੱਤਰੋ।
ਆਹੀ ਪਿੰਡ ਦਾ ਮੰਦਿਰ।
ਹਾਂਜੀ, ਪਹਿਲਾਂ ਅਸੀਂ ਇੱਥੇ ਰਹਿੰਦੇ ਹੁੰਦੇ ਸੀਗੇ, ਫਿਰ ਇੱਥੋਂ ਚਲੇ ਗਏ।
ਉਹ ਵਾਲੇ ਘਰ ਚ ਰਹਿੰਦੇ ਸੀ ਪਹਿਲਾਂ।
ਹਾਂਜੀ, ਸਾਹਮਣੇ ਮੰਦਰ ਹੀ ਆ।
ਅੱਜ ਜਾਂਦੇ ਆ ਇੱਧਰ ਨੂੰ, ਤੁਹਾਨੂੰ ਇੱਕ ਐਸੀ ਚੀਜ਼ ਦਿਖਾਵਾਂਗੇ ਨਾ, ਤੁਸੀਂ ਕਹੋਗੇ।
ਹਾਂਜੀ। ਉਹ ਲੈ ਭਾਜੀ, ਇੱਧਰ ਦਿਖਾਇਓ। ਜ਼ਿੰਦਗੀ 'ਚ ਬਾਕੀ ਸਾਰੇ ਰੰਗ ਦੀਆਂ ਸਕੂਟਰੀਆਂ ਦੇਖੀਆਂ, ਪਰ ਲਾਲ ਰੰਗ ਦੀ ਸਕੂਟਰੀ ਨਹੀਂ ਦੇਖੀ ਜਿਹੜੀ ਬੈਟਰੀ ਦੀ ਹੋਵੇ। ਲਾਲ ਸਕੂਟਰੀ ਨਹੀਂ ਦੇਖੀ ਕਦੇ।
ਉਹ ਵੀ ਤੁਹਾਨੂੰ ਦਿਖਾਉਂਦੇ ਆ।
ਆਏ ਆ ਦੇਖੋ ਜੀ, ਇੰਨੀ ਭੀੜੀ ਗਲੀ ਬਣਾਈ ਆ। ਹਾਲੇ ਦੇਖੋ ਜੀ।
ਜਿੰਦਾ ਲੱਗਿਆ ਹੋਇਆ।
ਕਿਸੇ ਨੂੰ ਪਤਾ ਲੱਗ ਜਾਵੇ ਵੀ ਇਹ ਕੀ ਆ, ਤਾਂ ਲਿਖਿਆ ਇਹਨਾਂ ਨੇ ਵਾੜਾ।
ਵਾੜਾ ਲਿਖਿਆ।
ਆ ਦੇਖੋ ਜੀ, ਲਾਲ ਲਾਲ ਸਕੂਟਰੀ ਪਹਿਲੀ ਵਾਰ ਜ਼ਿੰਦਗੀ 'ਚ ਦੇਖੀ ਲਾਲ, ਉਹ ਵੀ ਬੈਟਰੀ ਵਾਲੀ। ਕਿੱਦਾਂ ਦੀ ਹੈ?
ਆਹ ਲਾਲ ਸਕੂਟਰੀ ਬੈਟਰੀ ਵਾਲੀ।
ਆ ਦੇਖੋ ਜੀ।
ਉਹ ਬੈਟਰੀ ਵਾਲੀ ਨਹੀਂ, ਦੂਸਰੀ ਆ ਮਾਮਾ, ਤੇਲ ਵਾਲੀ ਆ। ਪੈਟਰੋਲ ਤੇ ਚੱਲਦੀ ਆ।
ਮਿੱਤਰੋ, ਸੌਰੀ ਹੋ ਗਈ ਸੀਗੀ।
ਸੌਰੀ ਹੋ ਗਈ ਸੀ।
ਸੌਰੀ, ਗਲਤੀ ਨਾਲ ਬੈਟਰੀ ਵਾਲੀ ਕਹਤੀ ਸੀ, ਪਰ ਇਹ ਤਾਂ ਹੈਗੀ ਸੀਗੀ। ਇਹ ਉਹ ਲੈ, ਦਿਖਾਇਓ ਉਧਰ।
ਕੀ ਆ, ਮੈਂ ਅੱਗੇ ਲੰਘ ਆਇਆ।
ਆ ਦੇਖੋ ਜੀ।
ਇਹ ਕੀ ਹੋਇਆ? ਚੱਲ ਅੱਗੇ ਚੱਲ ਥੋੜਾ ਜਿਹਾ।
ਹਾਂਜੀ ਮਿੱਤਰੋ।
ਅੱਜ ਤੁਹਾਨੂੰ ਇੱਕ ਹੋਰ ਜਗ੍ਹਾ ਦਿਖਾਉਂਦੇ ਆ।
ਹਾਂਜੀ ਮਿੱਤਰੋ, ਹੁਣ ਅਸੀਂ ਚੱਲੇ ਸੀਗੇ ਉਧਰ ਤਲਾਬ ਵੱਲੇ। ਤੇ ਆਹ ਦੇਖੋ ਜੀ, ਕੋਠੀ ਕਿੰਨੀ ਘੈਂਟ ਆ। ਆਹ ਦੇਖੋ ਜੀ, ਰੋਡ ਕਿੰਨਾ ਉਹ ਕੀਤਾ ਪਿਆ ਆ।
ਕੀਤਾ ਹੋਇਆ ਕਿੰਨਾ ਮੱਲ ਰੱਖਿਆ।
ਮੱਲ ਰੱਖਿਆ ਆ, ਹਾਂਜੀ। ਆਹ ਦੇਖੋ ਜੀ, ਆਹ ਕਿੱਦਾਂ ਬਣਾਇਆ ਆ ਇਹਨਾਂ ਨੇ? ਨਾ ਇੱਥੇ ਕੋਈ ਰਹਿਣ ਦਾ। ਲਓ ਜੀ।
ਆਹ ਦੇਖੋ, ਵੱਡੀਆਂ ਵੱਡੀਆਂ ਕੋਠੀਆਂ, ਵੱਡੀਆਂ ਵੱਡੀਆਂ ਕੋਠੀਆਂ ਨੂੰ ਜਿੰਦੇ।
ਪਰ ਲਾਇਆ ਲਾਇਆ ਪਿਆ।
ਫਾਇਦਾ ਕੀ ਇੰਨੀਆਂ ਇੰਨੀਆਂ ਕੋਠੀਆਂ ਬਣਾਉਣ ਦਾ?
ਆਹ ਦੇਖੋ ਜੀ।
ਆਹ ਦੇਖੋ ਜਿੰਦਾ।
ਆਹ ਦੇਖੋ ਜੀ, ਇੱਧਰ ਗਲੀ।
ਇਹ ਹੁਸ਼ਿਆਰਪੁਰ ਸ਼ਹਿਰ ਏਰੀਏ ਦਾ ਹਾਲਾਤ ਆ। ਇੱਧਰ ਦੇਖੋ, ਇੰਨਾ ਸੋਹਣਾ ਘਰ ਬੰਦ ਕਰਕੇ ਬਾਹਰ ਨੂੰ ਗਏ। ਆਹ ਦੇਖੋ, ਇੰਨਾ ਸੋਹਣਾ ਘਰ।
ਉਹ ਦੇਖੋ ਕਿੰਨੀ ਤਕੜੀ ਕੋਠੀ।
ਵੀਰੇ, ਇੱਥੇ ਕੀਤਾ ਸੀਗਾ ਇਹਨਾਂ ਨੇ ਉਹ ਜਿਹੜਾ ਉਹ ਕੀਤਾ ਸੀ ਨਾ।
ਇੱਥੇ ਕੀਤਾ?
ਤੇ ਹਾਂ, ਤਿੰਨ ਚਾਰ ਸੀ।
ਪਾਪਾ ਕੀ ਪਰੀਆਂ ਆ ਗਈ ਸੀ।
ਆਹ ਦੇਖੋ।
ਤਾਂ ਕਰਕੇ ਸਾਈਡ ਨੂੰ ਹੋਣਾ ਪਿਆ।
ਹਾਂਜੀ, ਆਹ ਦੇਖੋ ਜੀ ਗੱਡੀ ਕਿੱਦਾਂ ਦੀ ਆ।
ਜਦੋਂ ਗੱਡੀ ਲੰਘ ਗਈ ਕੋਲੋਂ ਕੋਈ ਡਰ ਨਹੀਂ, ਜਦੋਂ ਸਕੂਟਰੀ ਲੰਘਦੀ ਨਾ, ਨਾਲ ਹੁੰਦੀਆਂ ਪਾਪਾ ਦੀਆਂ ਪਰੀਆਂ।
ਹਾਂਜੀ।
ਫਿਰ ਔਖਾ ਹੋ ਜਾਂਦਾ ਸਾਨੂੰ।
ਹਾਂਜੀ ਮਿੱਤਰੋ, ਉਹ ਦੇਖੋ ਜੀ ਕਿੰਨੇ ਸਫੈਦੇ ਲਾਏ ਹੋਏ ਪਪੂਲਰ।
ਜਾ ਕੇ ਦਿਖਾਉਂਦੇ ਆ, ਕੀ ਦਿਖਾਉਂਦੇ ਆ?
ਅੱਗੇ ਜਾ ਕੇ ਤੁਹਾਨੂੰ ਤਲਾਅ ਦਿਖਾਣੇ ਆ।
ਤਲਾਅ ਦਿਖਾਉਂਦੇ ਆ।
ਲਿਆ ਤੁਹਾਨੂੰ ਦਿਖਾਈਏ।
ਸੁੱਕਾ ਪਿਆ ਉਦਾਂ ਦਾ।
ਹਾਂਜੀ ਬਈ, ਉਹ ਦੇਖੋ ਜੀ ਪਤੰਗ, ਪਤੰਗ ਅੜਿਆ ਪਿਆ ਕਿਸੇ ਦਾ। ਤੇ ਬਈ ਆ ਲੈ, ਆ ਦੇਖਿਓ, ਆ ਲਾਈ ਦੇ ਉਹਨੇ ਸਿੱਧੇ ਲਾਇਆ ਹੋਇਆ ਟੇਢਾ। ਆ ਦੇਖੋ ਜੀ, ਆ ਦੇਖੋ ਜੀ, ਇੱਥੇ ਆ ਦੋਨਾਂ ਸਾਈਡਾਂ ਤੇ ਦਿਖਾਓ ਜੀ। ਆ ਦੋਨਾਂ ਸਾਈਡ ਤੇ ਦਿਖਾਓ। ਦੋਨਾਂ ਸਾਈਡਾਂ ਤੇ ਸਾਰੇ ਦਰਖਤ, ਵੱਡੇ ਵੱਡੇ ਦਰਖਤ ਹੁੰਦੇ ਸੀਗੇ, ਉਹ ਇਹਨੇ ਕੱਟ ਤੇ। ਹਾਂਜੀ, ਆ ਦੇਖੋ ਜੀ, ਆ ਅਸੀਂ ਆ ਗਏ ਸੀਗੇ। ਤੇ ਆ ਦੇਖੋ ਜੀ, ਫੋਰਡ।
ਫੋਰਡ।
ਫੋਰਡ ਚੱਲੇ ਆ। ਨਹੀਂ, ਨਹੀਂ, ਗਲਤ ਹੋ ਗਿਆ, ਗਲਤ ਹੋ ਗਿਆ। ਫਾਰਮ ਟਰੈਕ ਆ, ਦੇਖੋ ਜੀ, ਫਾਰਮ ਟਰੈਕ 60, ਡੈਕ ਕਿੱਦਾਂ ਲਵਾਇਆ ਆ। ਆਹ ਦੇਖੋ ਜੀ, ਤੁਹਾਨੂੰ ਕਿਹਾ ਸੀ ਨਾ ਮਿੱਤਰੋ, ਆਹ ਦੇਖੋ ਕਿੰਨਾ ਕੂੜਾ, ਸਾਰੇ ਲੋਕ, ਸਾਰੇ ਪਿੰਡ ਦੇ ਲੋਕ, ਦੇਸ਼ ਦੇ ਸਾਰੇ ਇੱਥੇ ਕੂੜਾ ਸੁੱਟਦੇ।
ਨਹੀਂ, ਪਿੰਡ ਦੇ ਲੋਕ।
ਪਿੰਡ ਦੇ ਸਾਰੇ ਹੀ ਇੱਥੇ।
ਹਾਂ।
ਆਹ ਦੇਖੋ, ਪਚਨੰਗਲ, ਭਗਤੂਪੁਰ, ਕੋ ਨੇ ਖੁਸ਼ਹਾਲਪੁਰ, ਆਹ ਦੇਖੋ ਜੀ, ਸਾਰੇ ਇੱਥੇ ਹੀ ਸੁੱਟਦੇ ਆ।
ਖੁਸ਼ਹਾਲਪੁਰ।
ਪਹਿਲਾਂ ਉੱਪਰ ਤੱਕ ਪਹਾੜ ਬਣਿਆ ਹੋਇਆ ਸੀ, ਫਿਰ ਇਹਨਾਂ ਨੇ ਥੱਲੇ ਲਾਹ ਤਾ। ਆਹ ਦੇਖੋ ਜੀ, ਆਹ ਕੁੱਤਾ ਮੂੰਹ ਮਾਰਨ ਲੱਗਿਆ ਵਿੱਚ। ਆਹ ਦੇਖੋ, ਆਹ ਦੇਖੋ ਜੀ।
ਉਹ ਮਗਰ ਲੱਗ ਜਾਣਾ।
ਆਹ ਦੇਖੋ ਜੀ, ਕੀ ਪਤਾ ਨਹੀਂ ਸੜਿਆ ਪਿਆ ਹੈ। ਆਹ ਦੇਖੋ ਜੀ।
ਫਿਰ ਮੰਨਣ ਹਾਣੇ ਜਾ ਕੇ ਆਵਾਂਗੇ।
ਆਹ ਦੇਖੋ, ਆ ਥੋੜਾ ਟਾਈਮ ਪਹਿਲਾਂ ਐਰੋਪਲੇਨ ਲੰਘਿਆ ਸੀਗਾ।
ਗੱਡੀ ਆਈ ਜਾਂਦੀ, ਗੱਡੀ।
ਜਹਾਜ਼ ਲੰਘਿਆ ਸੀ, ਉਹ ਗੱਡੀ ਆਈ ਜਾਂਦੀ ਸਾਈਡ ਤੇ। ਇਹ ਆਹ ਦੇਖੋ ਕਿੰਨੀ ਤੇਜ਼ ਭਜਾਉਂਦੇ ਸਾਡੇ ਪਿੰਡ ਦੇ ਲੋਕ, ਦੇਖੋ ਜੀ, ਹੌਲੀ ਨਹੀਂ ਚਲਾਉਂਦੇ, ਭਜਾਉਂਦੇ ਆ। ਆਹ ਦੇਖੋ ਜੀ, ਗਟਰ, ਪਤਾ ਨਹੀਂ ਖੂਹ ਆ, ਪਤਾ ਨਹੀਂ ਕੀ ਆ। ਦੇਖੋ ਜੀ, ਉਹ ਦੇਖੋ ਜੀ, ਬਾਂਸ। ਆਹ ਦੇਖੋ ਕਣਕ, ਕਣਕ ਬੀਜੀ ਹੋਈ ਲੋਕਾਂ ਨੇ। ਉਹ ਦੇਖੋ ਬੱਦਲਾਂ ਦਾ ਵਿਊ ਕਿੰਨਾ ਘੈਂਟ ਆ, ਦੇਖੋ ਜੀ।
ਚੱਲ ਬੰਦ ਕਰ ਦੇ, ਕਰੀ ਬੈਟਰੀ ਲੋ।
ਰੱਪੀ ਦੇ ਨਿਕਲ। ਗਾਇਸ, ਆ ਦੇਖੋ, ਕਿਸੇ ਨੇ ਕੁਛ ਮਾਰਿਆ, ਪੂਰਾ ਹੋ ਗਿਆ। ਗਾਇਸ, ਆ ਦੇਖੋ, ਦੇਖੋ, ਬੰਦਾ ਬੋਰੇ ਤੇ ਬੈਠਾ ਪਿੱਛੇ।
ਸੀਟ ਆਈ ਸੀ ਤੇ ਬੋਰਾ ਵੀ ਰੱਖਣਾ ਸੀਗਾ, ਭਾਈ ਬੋਰੇ ਤੇ ਹੀ ਬਹਿ ਗਿਆ, ਨਾਲੇ ਉੱਚਾ ਹੋ ਗਿਆ। ਆ ਦੇਖੋ ਜੀ ਗੇਟ।
ਉਰੇ ਕਰ, ਇੱਥੋਂ ਮੈਨੂੰ ਫੜਾ ਦੇ ਫੋਨ।
ਇੱਥੋਂ ਡਾਇਰੈਕਟ ਬਾਹਰ, ਮਤਲਬ ਪਿੰਡ ਤੋਂ ਬਾਹਰ ਸਾਰਿਆਂ ਨਾਲੋਂ ਵੱਡਾ ਆ ਦਰਖਤ ਦਾ ਬੂਟਾ ਆ, ਪਰ ਇਹ ਮਤਲਬ ਦਰਖਤ, ਦਰਖਤ।
ਦਰਖਤ ਦਾ ਬੂਟਾ? ਅੰਬ ਦਾ ਪੇੜ ਆ।
ਆ ਦੇਖੋ ਜੀ, ਪਰ ਇਹ ਵੱਡਾ ਹੈ ਨਹੀਂ, ਪਰ ਇਹਦੇ ਪਿੱਛੇ ਇੱਕ ਹੋਰ ਆ। ਉਹ ਦੇਖੋ ਦੋ ਆ, ਐਡਾ ਐਡਾ ਕਿੱਡਾ ਹੋਇਆ ਪਿਆ ਆ।
ਦੋ ਆ ਨਾ।
ਹਾਂਜੀ।
ਤੋ ਕਿੰਨੀ ਸੰਘਣੀ ਛਾਂ ਬਣੀ ਹੋਈ ਹੈ।
ਮਿੱਤਰੋ ਜੀ, ਮਿੱਤਰੋ, ਹੁਣ ਅਸੀਂ ਤਲਾਅ ਤੇ ਚੱਲੇ ਆ। ਖੇਤੋਂ ਆ ਗਏ ਸੀਗੇ ਤੇ ਹੁਣ ਅਸੀਂ ਤਲਾਅ ਤੇ ਚੱਲੇ ਆ। ਤਲਾਅ ਤੇ ਮਤਲਬ ਸਾਡੇ ਪਿੰਡ ਦਾ ਜਿਹੜਾ ਤਲਾਅ ਹੈ ਨਾ, ਅਸੀਂ ਉੱਥੇ ਚੱਲੇ ਆ। ਹੁਣ ਅਸੀਂ ਜਾਂਦੇ ਪਏ ਆ ਪਿੰਡ ਦੇ ਵਿੱਚੋਂ। ਆਹ ਦੇਖੋ ਜੀ, ਆਹ ਦੇਖੋ ਜੀ, ਪਤਾ ਨਹੀਂ ਪੋਸਟਰ ਕਿਹਦਾ ਲਾਇਆ ਆ, ਵੋਟਾਂ ਦਾ ਲਾਇਆ।
ਉਹ ਇਹ ਵਾਲੀ ਨਹੀਂ, ਦੂਸਰੀ ਗਲੀ ਜਾਣੀ ਆ।
ਹਾਂਜੀ, ਹਾਂਜੀ, ਹਾਂਜੀ ਭਾਜੀ, ਗਲੀ ਭੁੱਲ ਗਏ ਸੀਗੇ। ਮਿੱਤਰੋ, ਆ ਗੇਟ ਆ ਗਿਆ ਤੇ ਆ ਦੇਖੋ ਜੀ ਗੇਟ। ਹਾਂਜੀ ਮਿੱਤਰੋ, ਆ ਦੇਖੋ, ਆ ਗੇਟ ਆ ਗਿਆ ਆ ਤੇ ਹੁਣ ਅੱਗੇ ਚੱਲੇ ਆ। ਤੇ ਉਹ ਦੇਖੋ, ਉਹ ਤੁਹਾਨੂੰ ਦਿਖਾਣਾ ਸੀਗਾ, ਉੱਥੇ ਚੱਲੇ।
ਹਜੇ ਨਹੀਂ ਦਿਖਾਉਣਾ।
ਨਹੀਂ, ਮਾੜਾ ਜ਼ੂਮ ਕਰਕੇ ਦਿਖਾ ਦਾਂ। ਉਹ ਦੇਖੋ ਜੀ, ਅਸੀਂ ਇੱਥੇ ਚੱਲੇ ਆ। ਦੇਖੋ ਸਾਹਮਣੇ ਦਿਖਦਾ ਪਿਆ। ਹਾਂਜੀ, ਆਹ ਦੇਖੋ ਕਿੰਨੇ ਲਾਏ ਹੋਏ ਪਪੂਲਰ ਤੇ ਸਫੈਦੇ। ਆਹ ਦੇਖੋ।
ਸਿੱਧਾ ਰੱਖ, ਹਿਲਾਇਆ ਨਾ ਕਰ ਜ਼ਿਆਦਾ। ਸਟੇਬਲ।
ਆਹ ਦੇਖੋ ਯਾਰ, ਨਿੰਮ ਸਾਰੇ ਪੱਤੇ ਝੜੇ ਪਏ ਆ।
ਬੰਦ ਕਰ ਦੇ, ਚੱਲ ਬੰਦ ਕਰ ਦੇ। ਪੁਰਾਣੇ ਸਮੇਂ ਦੀਆਂ ਇੱਟਾਂ, ਆਹ ਦੇਖੋ, ਛੋਟੀਆਂ ਛੋਟੀਆਂ ਇੱਟਾਂ।
ਹਾਂਜੀ।
ਜਿੱਦਾਂ ਟਾਈਲਾਂ ਹੁੰਦੀਆਂ।
ਤੇ ਗਾਇਸ, ਆਹ ਦੇਖੋ।
ਨਾਲ ਉਸੇ ਤਰ੍ਹਾਂ ਹੈਗੀ ਆ।
ਆਹ ਪਾਣੀ ਪਾਣੀ ਨਾਲ ਪੈਲੀ ਕਹਿੰਦੇ ਨਾਲ ਟੁੱਟ ਗਿਆ ਇੱਥੋਂ।
ਇਹ ਪਾਣੀ ਇੱਧਰੋਂ ਆਉਣ ਵਾਸਤੇ ਆ, ਸੜਕ ਤੇ ਇਕੱਠਾ ਹੋ ਜਾਂਦਾ।
ਆਹ ਦੇਖੋ ਜੀ, Harmandir sahib, Darbar Sahib ਦੀ ਨਕਲ ਕਰਨ ਲੱਗਿਆ ਸੀਗਾ। ਹੁਣ ਅੱਧਾ ਹੀ ਕੰਮ ਹੋ ਗਿਆ।
ਜੀ, ਆਹ ਹੈ ਜੀ ਉਹੀ Harmandir sahib ਦੀ ਨਕਲ ਬਣਾਉਣ ਲੱਗਿਆ ਸੀ ਇੱਕ ਇਨਸਾਨ, ਉਹਦਾ ਨਾਂ ਸੀ ਬਾਬਾ ਕਾਲੂ। ਦੇਖੋ ਜੀ।
ਤੇ ਕਿਸੇ ਨੇ ਦੇਖ ਲਿਆ ਸਿੱਖਾਂ ਨੇ ਤੇ ਉਹਦੀ ਸ਼ਿਕਾਇਤ ਕਰਤੀ
ਗੁਰੂ ਹਰਗੋਬਿੰਦ ਜੀ ਕੋਲ।
ਗੁਰੂ ਹਰਗੋਬਿੰਦ ਸਾਹਿਬ ਜੀ ਨੇ।
ਹਾਂ।
ਤੇ ਹੁਣ ਆਹ ਦੇਖੋ, ਕੰਮ ਵਿੱਚ ਹੀ ਹੈ ਤੇ ਇਹਨੂੰ ਜੇਲ੍ਹ 'ਚ ਬੰਦ ਕਰ ਦਿੱਤਾ ਗਿਆ। ਮਰ ਗਿਆ ਮਤਲਬ।
ਮਰਿਆ ਨਹੀਂ ਸੀ, ਗਲਤੀ ਮੰਨ ਲਈ ਸੀ ਉਹਨਾਂ ਨੇ।
ਹਾਂਜੀ।
ਵੀ ਮੈਂ ਅੱਗੇ ਤੋਂ ਨਹੀਂ ਬਣਾਉਂਦਾ ਇਹ।
ਅੱਛਾ, ਅੱਛਾ।
ਉਹ ਫਿਰ ਕੰਮ ਨੂੰ ਉੱਥੇ ਹੀ ਰੋਕਤਾ ਸੀ।
ਅੱਧਾ ਹੀ ਬਣਿਆ ਪਿਆ ਜਦੋਂ। ਆਹ ਦੇਖੋ ਜੀ, ਉਹ ਸਿਖਰ ਤੇ
ਪੂਰੀ ਕਾਪੀ ਬਣਾਉਣ ਲੱਗਿਆ ਸੀ। ਵੇਖੋ, ਉੱਦਾਂ ਹੀ ਤਲਾਅ, ਉੱਦਾਂ ਦਾ ਸਮੁੰਦਰ ਸਰੋਵਰ ਵੀ ਬਣਾ ਰੱਖਿਆ। ਸੇਮ ਉਹੀ ਚੀਜ਼ ਬਣਾਉਣ ਲੱਗਿਆ ਸੀ, ਪਰ ਇੱਥੋਂ ਇਲਾਕੇ ਦੇ ਸਿੱਖਾਂ ਨੇ ਸ਼ਿਕਾਇਤ ਕੀਤੀ।
ਦੱਸਿਓ ਇਹ ਕਿਹੜੀ ਚੀਜ਼ ਆ?
ਆਹ ਕਮੈਂਟਾਂ 'ਚ ਦੱਸਿਓ ਵੀ ਕਾਹਦਾ ਆਹ ਕਾਹਦਾ ਦਰਖਤ ਆ?
ਕਮੈਂਟਾਂ 'ਚ ਦੱਸਿਓ ਇਹ ਕਿਹੜੀ ਚੀਜ਼ ਆ। ਹਾਂਜੀ, ਕੀ ਚੀਜ਼ ਆ ਕਿਤੇ, ਕਾਹਦਾ ਦਰਖਤ ਆ?
ਆਹੋ।
ਹਾਂਜੀ।
ਉਹ ਦੇਖੋ।
ਹਾਂਜੀ ਗਾਇਸ, ਤੇ ਆ ਦੇਖੋ, ਆ ਗਏ ਅੱਗੇ।
ਉਰੇ ਹੋਇਆ ਥੋੜਾ ਜਿਹਾ।
ਤੇ ਆਹ ਦੇਖੋ।
ਫੋਨ ਨਾ ਖੋਹ ਕੇ ਲੈ ਜਾਣ ਤੇਰੇ ਤੋਂ ਭਾਈ। ਬੰਦ ਕਰ ਦੇ। ਤੇ ਗੜ੍ਹਸ਼ੰਕਰ ਤੋਂ ਆਦਮਪੁਰ ਵਾਲਾ ਰੋਡ, ਗੜ੍ਹਸ਼ੰਕਰ ਤੋਂ ਆਦਮਪੁਰ।
ਉਹ ਦੇਖੋ ਜੀ, ਗੱਡੀਆਂ ਕਿੰਨੇ ਭਜਾਉਂਦੇ ਸਾਡੇ, ਮਤਲਬ ਕਿ ਪਿੰਡ ਤੋਂ ਬਾਹਰ ਦੇ ਲੋਕ। ਦੇਖੋ, ਹੌਲੀ ਨਹੀਂ ਚਲਾ ਸਕਦੇ ਭਾਵੇਂ ਜੋ ਕੁਛ ਮਰਜ਼ੀ ਹੋ ਜਾਵੇ, ਇਹ ਹੌਲੀ ਨਹੀਂ ਚਲਾਉਂਦੇ ਤੇ ਭਜਾਣੇ ਤੇ ਭਜਾਣੇ ਹੀ ਆ ਇਹਨਾਂ ਨੇ। ਆਹ ਦੇਖੋ ਜੀ, ਨਹਿਰ ਸਾਡੇ ਪਿੰਡ ਦੀ।
ਉਹ ਥੋੜਾ ਥੋੜਾ ਪਾਣੀ ਅੱਜ ਵੀ ਚੱਲੀ ਜਾਂਦਾ, ਥੋੜਾ ਥੋੜਾ ਪਾਣੀ।
ਆਹ ਦੇਖੋ ਸਾਡੇ ਪਿੰਡ। ਕਰੋ, ਸਾਡੇ ਪਿੰਡ ਤੋਂ ਬਾਹਰ ਦੀ ਨਹਿਰ 'ਚ ਦੇਖੋ।
ਕੂੜਾ ਨਹੀਂ, ਲੋਕਾਂ ਦੇ ਪਖੰਡ ਦੇਖੋ, ਫੁੱਲ ਫੁੱਲ ਤੇ ਇਹਦੇ ਨਾਲ ਕੀ ਹੋ ਜਾਏਗਾ ਤਾਰ ਕੇ ਆ ਕੁਛ।
ਹਾਂਜੀ, ਉਹ ਦੇਖੋ ਪਾਈਪ ਟੁੱਟੀ ਪਈ ਗਾਇਸ।
ਟੁੱਟੀ ਪਈ ਐ, ਤੂੰ ਪਾਣੀ ਜਾਂਦਾ ਇੱਧਰ ਨੂੰ।
ਉਹ ਉਧਰੋਂ ਕੀ ਆਂਦਾ ਫੇਰ?
ਹਾਂ, ਮਸਰ ਦੀ ਦਾਲ।
ਗਾਇਸ, ਆ ਦੇਖੋ, ਮਸਰਾਂ ਦੀ ਦਾਲ ਸੁੱਟੀ ਪਈ।
ਮੂੰਗੀ ਦੀ ਦਾਲ, ਮੂੰਗੀ।
ਮੂੰਗੀ ਦੀ ਦਾਲ ਸੁੱਟੀ ਪਈ, ਦੇਖੋ ਲੋ, ਦੇਖ ਲਓ, ਇੰਨੇ ਪਖੰਡੀ ਲੋਕ ਆ ਸਾਡੇ ਪਿੰਡ ਦੇ।
ਉਹਦੇ ਫੁੱਲ ਫੁੱਲ ਤਾਰੇ ਪਏ, ਕਿੰਨਾ ਕੁਛ।
ਲੱਕੜਾਂ ਲੁੱਕੜਾਂ, ਪੱਲੀਆਂ ਪੁੱਲੀਆਂ।
ਚੁੰਨੀਆਂ ਵੀ ਮਾਤਾ ਦੀਆਂ।
ਹਾਂਜੀ ਗਾਇਸ।
ਕਮੈਂਟ ਕਰਕੇ ਦੱਸਿਓ ਆਹ ਕਿਹੜੀ ਚੀਜ਼ ਦਾ ਦਰਖਤ ਹੈ, ਕਿਹੜੀ ਚੀਜ਼ ਹੈ ਇਹ, ਕੀ ਚੀਜ਼ ਹੈ ਇਹ। ਠੀਕ ਆ ਗਾਈਜ਼?
ਠੀਕ ਹੈ ਜੀ।
ਹਾਂਜੀ।
ਧੰਨਵਾਦ।
ਧੰਨਵਾਦ। ਆਹ ਦੇਖੋ ਤੇ ਗਾਈਜ਼, ਆਹ ਦੇਖੋ ਸਾਡੇ ਪਿੰਡ ਦੀ ਡੇਅਰੀ, ਪਰ ਇਹ ਬੰਦ ਆ।
ਉਹ ਖੜੀ ਸਾਡੇ ਪਿੰਡ ਦੀ ਮਹਾਨ ਹਸਤੀ।
ਉਹ ਦੇਖੋ ਜੀ।
ਉਹ ਖੜੀ ਸਾਡੇ ਪਿੰਡ ਦੀ ਮਹਾਨ ਹਸਤੀ।
ਦੇ ਜੀ ਖੜਾ। ਆਹ ਦੇਖੋ ਜੀ, ਇੱਧਰ ਗਲੀ ਜਾਂਦੀ ਹੈ ਤੇ ਆਹ ਦੇਖ ਲਓ ਜੀ, ਆਹ ਦੇਖੋ ਜੀ।
ਕਿੱਦਾਂ?
ਤੇਜਵੀਰ।
ਸਾਡੇ ਪਿੰਡ ਦੀ ਮਹਾਨ ਹਸਤੀ। ਕੀ ਨਾਮ ਹੈ ਤੇਰਾ? ਨਾਮ ਕੀ ਹੈ?
ਸਿੰਘ।
ਤੇਜਵੀਰ ਸਿੰਘ ਤੇਜੀ।
ਆ ਦੇਖੋ ਜੀ।
ਆ ਦੇਖੋ ਜੀ, ਆ ਤੇ ਫੋਨ ਦੇ ਨਵਾਂ ਲਿਆ ਕੇ ਫੋਨ।
ਨਵਾਂ ਲਿਆ ਫੋਨ।
ਆ ਲਿਆ।
ਇਹ ਹੈਗਾ AI। ਤੇ ਗਾਈਜ਼, ਆ ਦੇਖੋ, ਇੱਧਰ ਦਿਖਾਇਓ, ਆ ਦੇਖੋ।
ਉਹ ਸਾਡੇ ਪਿੰਡ ਦੀ ਮਹਾਨ ਹਸਤੀ।
ਆ ਦੇਖ ਲਓ ਜੀ, ਆ ਇੱਧਰ ਦੇਖੋ। ਉਹ ਗਾਈਜ਼, ਇੱਧਰ ਦੇਖ ਲਓ ਸਾਡੇ ਪਿੰਡ ਦੀ ਖਾਲੀ।
ਖਾਲੀ ਏ, ਥੋੜੀ ਪਾਈਦਾ ਹੁੰਦਾ ਭਲਾ।
ਖਾਲੀ ਹੈ, ਹੋਰ ਕੀ ਹੈ। ਆ ਦੇਖੋ, ਇੱਧਰ ਹੰਬਾ ਕੀਤਾ ਤੇ ਆ ਵੋਟਾਂ ਦਾ ਪੋਸਟਰ।
ਜ਼ਿਲ੍ਹਾ ਪ੍ਰੀਸ਼ਦ।
ਗਾਈਜ਼, ਪਿੰਡ ਚ ਆ ਗਏ ਸੀਗੇ ਤੇ ਆ ਦੇਖੋ ਦੁਕਾਨਾਂ, 1, 2, 3, 4, 5, ਇੱਕ ਲਾਈਨ ਚ ਦੁਕਾਨਾਂ ਦੇਖ ਲਓ।
ਆਮ ਆਦਮੀ ਕਲੀਨਿਕ।
ਆ ਦੇਖੋ ਜੀ, ਆਮ ਆਦਮੀ ਕਲੀਨਿਕ, ਡਿਸਪੈਂਸਰੀ। ਉਹ ਆਪਣਾ ਗੁਰਦੁਆਰਾ ਆ ਗਿਆ, ਗੁਰਦੁਆਰਾ ਆਪਣੇ ਆਪਣੇ ਪਿੰਡ ਦਾ ਵੀ ਗੁਰਦੁਆਰਾ ਆ ਗਿਆ। ਅੱਗੇ ਅੱਗੇ ਤੁਹਾਨੂੰ ਅੱਗੇ ਆ ਕੇ ਵਿਊ ਚੈੱਕ ਕਰਾਣੇ ਆ, ਗੁਰਦੁਆਰਾ ਦਿਖਾਣੇ ਤੁਹਾਨੂੰ। ਉਹ ਦੇਖੋ ਜੀ, ਕਿੰਨਾ ਘੈਂਟ ਹੈ। ਉਹ ਦੇਖੋ ਗੁੰਮਟ ਤੇ ਬੱਤੀਆਂ ਲਾਈਆਂ, ਪਰ ਇਹ ਰਾਤ ਨੂੰ ਜਗਾਈ ਦੀਆਂ।
ਜ਼ੂਮ ਨਾ ਕਰਿਆ ਕਰ।
ਤੇ ਗਾਈਜ਼, ਆ ਦੇਖੋ ਨਿਸ਼ਾਨ ਸਾਹਿਬ, ਤੇ ਹੁਣ ਤੁਹਾਨੂੰ ਅੰਦਰ ਜਾ ਕੇ ਦਿਖਾਣੇ ਸਾਰਾ।